ਜਿਸ ਦਿਨ ਮੇਰਾ ਬੱਚਾ ਲੈ ਕੇ ਗਏ ਨੇ, ਮੈਥੋਂ ਮੇਰੇ ਗਲ 'ਚ ਪਾਈ ਸੋਨੇ ਦੀ ਚੈਨੀ ਖੋਹੀ ਆ, ਵੀਵੋ ਫੋਨ ਮੇਰਾ, ਉਹਦੇ ਵਿੱਚ ਸਾਰਾ ਡਾਟਾ, ਮੇਰੇ ਬੱਚੇ ਦੇ ਪ੍ਰੂਫ, ਸਕੂਲ ਦੇ ਪ੍ਰੂਫ, ਸਾਰੇ ਪ੍ਰੂਫ, ਡਾਟਾ ਸਾਰਾ ਇਹ ਫੋਨ ਖੋਹ ਕੇ ਲੈ ਗਏ ਮੈਥੋਂ। ਕਿਰਚਾਂ ਨਾਲ ਸੀ ਇਹਨਾਂ ਦੇ, ਮੇਰੇ ਸੱਸ ਦੇ ਹੱਥ 'ਚ ਕਿਰਚ ਸੀ, ਬਾਕੀ ਜਿਹੜੇ ਨਾਲ ਅਣਪਛਾਤੇ ਵਿਅਕਤੀ ਸੀ ਉਹਨਾਂ ਹੱਥ ਕਿਰਚਾਂ ਕਿਰਪਾਨਾਂ ਸੀ। ਇਹਨਾਂ ਨੇ ਕੁੱਟਮਾਰ ਕੀਤੀ ਮੇਰੇ ਤੇ ਮੇਰੀ ਬੜੀ ਸਿਸਟਰ ਦੀ। ਨਾਲੇ ਸਾਤੋਂ ਇੱਕ ਫੋਨ ਸਾਡਾ ਭੰਨ ਗਏ। ਅਸੀਂ ਵੀਡੀਓ ਬਣਾਉਣ ਲੱਗੇ ਜਦੋਂ ਇੱਕ ਫੋਨ ਭੰਨ ਗਏ, ਮੇਰਾ ਫੋਨ ਜਿਹੜਾ 112 ਤੇ ਮੈਂ ਕਾਲ ਕਰਨ ਲੱਗੀ, ਮੇਰਾ ਫੋਨ ਇਹ ਖੋਹ ਕੇ ਲੈ ਗਏ ਨੇ।
ਕਿਹੜੇ ਪਿੰਡ ਦੀ ਘਟਨਾ ਹੈ?
ਪਿੰਡ ਗੱਬੇ ਮਾਜਰੇ ਦੀ ਜੀ।
ਖੋਹ ਕੇ ਲੈ ਗਏ ਤੇ ਪੁਲਿਸ ਨੂੰ ਸੂਚਿਤ ਮੌਕੇ ਤੇ ਕੀਤਾ ਕਿ ਬਾਅਦ ਚ?
ਹਾਂਜੀ, ਮੈਂ ਉਸੇ ਟਾਈਮ ਮੈਂ ਪੁਲਿਸ ਦੇ ਗਈ, ਉੱਥੇ ਜਾ ਕੇ ਮੈਂ ਰਾਤ ਨੂੰ 10 ਵਜੇ ਤੱਕ ਮੈਂ ਤੇ ਮੇਰੀ ਭੈਣ ਥਾਣੇ ਵਿੱਚ ਬੈਠੀਆਂ ਰਹੀਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੇ ਬੱਚਾ ਵੀ ਬੁਲਾਇਆ ਗਿਆ, ਮੇਰਾ ਸਹੁਰਾ ਪਰਿਵਾਰ ਵੀ ਬੁਲਾਇਆ ਗਿਆ, ਪਰ ਇਹਨਾਂ ਤੋਂ ਮੇਰਾ ਬੱਚਾ ਨਹੀਂ ਦਵਾਇਆ। ਉੱਪਰ ਸਾਨੂੰ ਡਰਾਉਣ ਧਮਕਾਉਣ ਲੱਗ ਗਏ ਇਹ। ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਪਿੰਡ ਬੁਰਜ ਹਰੀ ਸਿੰਘ ਦੀ ਰਹਿਣ ਵਾਲੀ ਹਾਂ। 2018 ਵਿੱਚ ਮੇਰੀ ਮਨਪ੍ਰੀਤ ਸਿੰਘ ਮਨੀ ਪਿੰਡ ਸੈਦਪੁਰ ਨਾਲ ਵਿਆਹ ਹੋਇਆ ਸੀ। ਮੇਰੇ ਕੋਲ 4 ਸਾਲ ਦਾ ਬੇਟਾ ਹੈ ਜੀ। ਮੈਂ ਆਪਣੀ ਜਾਣ ਪਛਾਣ ਦੇ ਰਿਸ਼ਤੇਦਾਰ ਕੋਲ ਅੰਗੇਜਮੈਂਟ ਤੇ ਆਈ ਸੀ। ਉੱਥੇ ਮੇਰੀ ਸਾਰੇ ਸਹੁਰਾ ਫੈਮਿਲੀ ਮੇਰਾ 4 ਸਾਲ ਦਾ ਬੇਟਾ ਮੈਥੋਂ ਖੋਹ ਕੇ ਲੈ ਗਏ ਨੇ। ਮੈਂ ਥਾਣੇ ਵੀ ਗਈ ਖੂਨੀ ਮਾਜਰੇ, ਉੱਥੇ SHO sir, ASI sir, ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ। ਉਹਨਾਂ ਨੇ ਉਲਟਾ ਮੈਨੂੰ ਕਿਹਾ ਕਿ ਤੇਰੇ ਤੇ 420 ਦਾ ਪਰਚਾ ਹੋਊਗਾ। ਰੋਂਦੀ ਕੁਰਲਾਉਂਦੀ ਰਹੀ, ਪਰ ਮੈਨੂੰ ਮੇਰਾ ਬੱਚਾ ਨਹੀਂ ਦਵਾਇਆ ਗਿਆ। 5 ਦਿਨ ਹੋ ਗਏ ਮੈਂ ਉਵੇਂ ਫਿਰ ਰਹੀ ਹਾਂ, ਸਭ ਕਿਤੇ ਮੈਂ ਹੱਥ ਜੋੜ ਕੇ ਬੇਨਤੀਆਂ ਕਰਦੀ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਹਾਈ ਕੋਰਟ ਦੇ ਆਰਡਰ, ਇਹਨਾਂ ਨੇ ਮੇਰੇ ਤੇ ਕੇਸ ਪਾਇਆ ਸੀ ਮੇਰੇ ਸਹੁਰਾ ਫੈਮਿਲੀ ਨੇ, ਮੈਂ ਕੇਸ ਜਿੱਤੀ ਹਾਂ ਹਾਈ ਕੋਰਟ ਦਾ, ਬੱਚੇ ਦੀ ਕਸਟਡੀ ਮੈਨੂੰ ਦਿੱਤੀ ਗਈ ਆ, ਪਰ ਇਹਨਾਂ ਨੇ ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਕੀਤੀ ਆ। ਮੇਰਾ 4 ਸਾਲ ਦਾ ਬੇਟਾ ਮੈਥੋਂ ਖੋਹ ਕੇ ਲੈ ਗਏ ਨੇ। 5 ਦਿਨ ਹੋ ਗਏ ਮੈਨੂੰ ਧੱਕੇ ਖਾਂਦੀ, ਪਰ ਮੇਰਾ ਬੇਟਾ ਕਿਸੇ ਨੇ ਨਹੀਂ ਦਵਾਇਆ। ਮੈਂ ਮੁੱਖ ਮੰਤਰੀ ਸਾਹਿਬ ਨੂੰ, DGP ਸਾਹਿਬ ਨੂੰ, SSP ਸਾਹਿਬ ਨੂੰ ਕਹਿੰਦੀ ਹਾਂ ਕਿ ਮੇਰਾ ਬੱਚਾ ਮੈਨੂੰ ਸੇਫ ਮੇਰੇ ਕੋਲ ਪਹੁੰਚਾਇਆ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰਾ ਬੱਚਾ ਮੈਨੂੰ
ਜਦੋਂ ਥਾਣੇ 'ਚ ਗਏ, ਤੁਹਾਡੀ ਗੱਲ ਧਿਆਨ ਨਾਲ ਸੁਣੀ ਨਹੀਂ ਉਹਨਾਂ ਨੇ?
ਨਾ, ਪਹਿਲਾਂ ਤੇ ਜੀ ਮੈਨੂੰ ਕਹਿੰਦੇ ਹਾਈ ਕੋਰਟ ਦੇ ਆਰਡਰ ਆ, ਬੱਚਾ ਤੈਨੂੰ ਮਿਲੂਗਾ। ਜਿਸ ਟਾਈਮ ਮੇਰੇ ਸਹੁਰਾ ਫੈਮਿਲੀ ਆਈ, ਉਹਨਾਂ ਨੇ ਗੱਲਬਾਤ, ਪਤਾ ਨਹੀਂ ਉਹਨਾਂ ਨੇ ਕਿਆ ਕਿਹਾ, ਪੈਸੇ ਲੈ ਕੇ ਉਹਨਾਂ ਦਾ ਪੱਖ ਪੂਰਤਾ ਉਹਨਾਂ ਦਾ। ਫਿਰ ਮੈਨੂੰ ਧਮਕੀਆਂ ਦੇਣ ਲੱਗੇ, ਕਹਿੰਦੇ 420 ਦਾ ਤੇਰੇ ਤੇ ਕੇਸ ਹੋਊਗਾ, ਤੂੰ ਆਪਣੇ ਸਹੁਰਾ ਪਰਿਵਾਰ ਦੇ ਨਾਲ ਜਾ, ਉੱਥੇ ਰਹਿ, ਤੇਰੇ ਬੱਚਾ ਉਹਨਾਂ ਨਾਲ ਸੇਫ ਆ, ਤੇਰੇ ਬੱਚੇ ਦੀ ਉਹ ਪਰਵਰਿਸ਼ ਵਧੀਆ ਕਰਨਗੇ। ਜੋ ਚਿੱਟਾ ਵੇਚ ਰਹੇ ਨੇ, ਗਲਤ ਕੰਮ ਕਰ ਰਹੇ, ਉਹ ਮੇਰੇ ਬੱਚੇ ਦੀ ਕਿਆ ਸੇਫਟੀ ਉਹਨਾਂ ਕੋਲ, ਕਿਆ ਮੇਰੇ ਬੱਚੇ ਦੀ ਪਰਵਰਿਸ਼ ਕਰਨਗੇ?
ਚਿੱਟਾ ਵੇਚਣ ਦੇ ਕੀ ਪ੍ਰੂਫ ਹੈ ਤੁਹਾਡੇ ਕੋਲ?
ਹਾਂਜੀ, 2022 ਚ ਵੀ ਉਹਨਾਂ ਦਾ ਨਾਮ ਆਇਆ ਹੋਇਆ, 2025 ਦੀ ਸਰਪੰਚ ਕੋਲ ਲਿਸਟ ਵਿੱਚ ਉਹਨਾਂ ਦਾ ਨਾਮ ਆਇਆ ਹੋਇਆ ਜੀ। ਸਾਰੇ ਨਹੀਂ ਜੀ, ਉਹਨੇ ਸਰਪੰਚ ਕੋਲ ਲਿਸਟ 'ਚ ਨਾਮ ਆਇਆ ਏ, ਧਮਕੀਆਂ ਦਿੱਤੀਆਂ ਇਹਨਾਂ ਨੂੰ ਵੀ ਵਾਰਨਿੰਗਾਂ ਦਿੱਤੀਆਂ ਗਈਆਂ ਵੀ ਇਹ ਕੰਮ ਨਾ ਕਰੋ।
ਅਰੈਸਟ ਵੀ ਕੀਤੇ ਪੁਲਿਸ?
ਦੋ ਵਾਰ।
ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਵੀ ਤੁਸੀਂ ਨਾ ਵੇਚੋ?
ਹਾਂਜੀ, 2019 ਵਿੱਚ ਇਹਨਾਂ ਨੂੰ ਖੈੜ ਦੇ ਸੀਬੀਆਈ ਸਟਾਫ ਚੱਕ ਕੇ ਲੈ ਕੇ ਗਿਆ ਸੀ ਚਿੱਟੇ ਦੇ ਮਾਮਲੇ 'ਚ। ਉਸ ਟਾਈਮ ਚਿੱਟਾ ਇਹਨਾਂ ਦੇ ਘਰੋਂ ਬਰਾਮਦ ਹੋਇਆ ਸੀ। ਉਹਨਾਂ ਨੇ ਤਾਂ ਵਾਰਨਿੰਗ ਦੇ ਕੇ, ਲਾਸਟ ਵਾਰਨਿੰਗ ਦੇ ਕੇ ਛੱਡਤਾ ਸੀ। 2025 ਦੀ ਲਿਸਟ ਵਿੱਚ ਸਰਪੰਚ ਕੋਲ ਫੇਰ ਇਹਨਾਂ ਦੇ ਚਿੱਟੇ ਦੀ ਲਿਸਟ ਵਿੱਚ ਨਾਮ ਹੈ।
ਨਸ਼ਾ ਕੀ ਕੀ ਕਰਦੇ ਆ ਉਹ ਤੁਹਾਡੇ?
ਨਸ਼ਾ ਇਹ ਪਹਿਲਾਂ ਮੇਰੇ ਹਸਬੈਂਡ ਜੀ, ਮੇਰੇ ਹਸਬੈਂਡ ਡਰਿੰਕ ਵਗੈਰਾ ਕਰਦੇ ਆ ਜੀ।
ਸੱਸ ਨੂੰ?
ਸਾਸੂ ਮਾਂ ਮੇਰੀ ਡਰਿੰਕ ਵੀ ਕਰਦੀ ਆ, ਭੁੱਕੀ ਵੀ ਖਾਂਦੀ ਏ ਤੇ ਨਸ਼ੇ ਦੀਆਂ ਗੋਲੀਆਂ ਖਾਂਦੀ ਏ।
ਤੇ ਸਹੀ ਸਲਾਮਤ ਉੱਤੇ ਕਿੰਨਾ ਟਾਈਮ ਤੁਸੀਂ ਰਹੇ ਵਿਆਹ ਤੋਂ ਬਾਅਦ?
6 ਕੁ ਮਹੀਨੇ ਰਹੀ ਆ ਜੀ, ਪਰ ਮੇਰੀ ਸੱਸ ਤੇ ਨਣਦ, ਨਣਦੋਈ ਆ, ਦਿਓਰ, ਇਹ ਮੇਰੇ ਨਾਲ ਪਹਿਲਾਂ ਤੋਂ ਹੀ ਮੇਰੇ ਨਾਲ ਲੜਾਈ ਕਲੇਸ਼ ਕਰਦੇ ਸੀ। ਮੇਰੇ ਹਸਬੈਂਡ ਮੇਰੇ ਨਾਲ 6 ਮਹੀਨੇ ਤੱਕ ਠੀਕ ਰਹੇ ਨੇ, ਫਿਰ ਉਹ ਵੀ ਇਹਨਾਂ ਦੇ ਨਜਾਇਜ਼ ਸੰਬੰਧ ਆ ਕਿਸੇ ਜਨਾਨੀਆਂ ਨਾਲ, ਉਹਨਾਂ ਨੂੰ ਘਰੇ ਲੈ ਕੇ ਆਉਂਦਾ ਏ, ਉਹਨੂੰ ਘਰੇ ਲੈ ਕੇ ਆਉਂਦਾ, ਮੇਰੀ ਕੁੱਟਮਾਰ ਕਰਦਾ ਏ, ਕਹਿੰਦਾ ਕੰਪਰੋਮਾਈਜ਼ ਕਰ ਵੀ ਉਹ ਵੀ ਇੱਥੇ ਰਹੂ ਵੀ ਤੂੰ ਵੀ ਰਹਿ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੈਨੂੰ ਇਨਸਾਫ ਦਿਵਾਇਆ ਜਾਵੇ।
ਤੇ ਸੀਐਮ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਇਹੀ ਮੰਗ, ਮੈਨੂੰ ਇਨਸਾਫ ਦਿੱਤਾ ਜਾਵੇ ਮੰਗ ਆ। ਮੇਰੇ 4 ਸਾਲ ਦਾ ਬੇਟਾ ਮੈਨੂੰ ਦਿੱਤਾ ਜਾਵੇ। 5 ਦਿਨ ਹੋ ਗਏ ਮੈਨੂੰ ਤੜਫਦੀ ਫਿਰਦੀ ਨੂੰ।
ਤੇ ਬੱਚੇ ਸਮੇਤ ਤੁਸੀਂ ਫਿਰ ਰਹਿ ਕਿੱਥੇ ਰਹੇ ਹੋ ਉੱਥੋਂ? ਠੀਕ ਹੈ।
ਮੈਂ ਆਪਣੇ ਪੇਕੇ ਰਹਿ ਰਹੀ ਹਾਂ ਜੀ।
ਮਾਂ-ਬਾਪ ਵੀ ਨਹੀਂ ਹੈ ਜੀ, ਮਾਂ-ਬਾਪ ਵੀ ਨਹੀਂ।
ਮੈਂ ਆਪਣਾ ਮੇਰੇ ਮਾਂ-ਬਾਪ ਹੈ ਨਹੀਂ ਜੀ, ਮੇਰੇ ਮਾਂ-ਬਾਪ ਦੀ ਡੈਥ ਹੋਈ ਹੋਈ ਆ। ਮੈਂ ਬੱਚੇ ਨੂੰ ਆਪਣੇ ਪੜ੍ਹਨ ਲਾਇਆ ਹੋਇਆ private Green Valley Public School ਵਿੱਚ। ਮੇਰੇ ਬੱਚੇ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ।
ਤੁਹਾਡੇ ਫਿਰ ਰੋਜੀ ਰੋਟੀ ਦਾ ਕੀ ਸਾਧਨ ਹੈ?
ਜੀ, ਮੈਂ ਆਪ ਕੰਮ ਕਰ ਰਹੀ ਹਾਂ। ਹਾਂਜੀ, ਸੂਟ ਸਿਲਾਈ ਕਰਦੀ ਹਾਂ ਜੀ।
ਅੱਜ ਤੁਹਾਡੇ ਰਾਹੀਂ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ, ਐਸਐਸਪੀ ਮੋਹਾਲੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਟਰ ਹੈ, ਬੇਟੀ ਆਈ ਹੈ, ਬੱਚੀ ਆਈ ਹੈ ਤੇ ਅਮਨਦੀਪ ਕੌਰ ਪੁੱਤਰੀ ਕੁਲਵੰਤ ਸਿੰਘ, ਪਤਨੀ ਮਨਪ੍ਰੀਤ ਸਿੰਘ, ਵਾਸੀ ਪਿੰਡ ਬੁਰਜ ਹਰੀ, ਲੁਧਿਆਣਾ, ਲੁਧਿਆਣੇ ਜ਼ਿਲ੍ਹੇ ਤੋਂ ਹੈ, ਰਾਏਕੋਟ ਦੇ ਨੇੜੇ ਪਿੰਡ ਹੈ। ਇਹ ਲੜਕੀ ਆਈ ਹੈ, ਬੇਟੀ, ਕਹਿੰਦੀ ਵੀ ਮੇਰਾ ਵਿਆਹ ਹੋਇਆ ਸੈਦਪੁਰ ਪਿੰਡ, ਸੈਦਪੁਰ ਪਿੰਡ ਵਿਆਹ ਹੋਇਆ ਤੇ 4 ਸਾਲ ਦਾ ਇਹਦੇ ਕੋਲੇ ਬੱਚਾ ਬੇਟਾ ਜੀ। ਜਿਹੜਾ 4 ਸਾਲ ਦਾ ਬੇਟਾ ਹੈ, ਘਰ 'ਚ ਕੋਈ ਡਿਸਪਿਊਟ ਪੈ ਗਿਆ ਜਾਂ ਕਿਸੇ ਤਰ੍ਹਾਂ ਕੋਈ ਗੱਲਬਾਤ ਹੈ, ਆਪਣੇ ਪੇਕਿਆਂ ਚਲੇ ਗਈ। ਹਰ ਇੱਕ ਘਰ ਦੇ ਵਿੱਚ ਮਾੜੀ ਮੋਟੀ ਲੜਾਈ ਝਗੜਾ ਹੋ ਗਿਆ ਜਾਂ ਕਿਸੇ ਤਰ੍ਹਾਂ ਤੰਗ ਪਰੇਸ਼ਾਨੀ ਹੋ ਗਈ, ਕੋਈ ਚਲੇ ਗਈ। ਪਰ ਲੇਕਿਨ ਇਸ ਨੂੰ ਬਾਹਰ ਜਦੋਂ ਮੁੜ ਕੇ ਨਾ ਲਿਆਏ ਤਾਂ ਜਿਹੜਾ ਇੱਕ ਇਹਦੇ ਘਰ ਵਾਲੇ ਨੇ ਜਾਂ ਇਹਦੇ ਸਹੁਰੇ ਪਰਿਵਾਰ ਨੇ ਇੱਕ ਮਾਨਯੋਗ ਹਾਈ ਕੋਰਟ ਕੇਸ ਪਾਤਾ ਵੀ ਬੱਚਾ ਜਿਹੜਾ ਕਿਡਨੈਪ ਕਰਕੇ ਰੱਖਿਆ ਵਾ ਮੇਰੇ ਕੋਲ ਘਰ ਵਾਲੀ ਨੇ, ਪਤਨੀ ਨੇ। ਉਹ ਜਿਹੜਾ ਹਾਈ ਕੋਰਟ ਦੇ ਆਰਡਰ ਨੇ, ਇਹ ਤੁਹਾਡੇ ਸਾਹਮਣੇ ਨੇ। ਇਹ ਹਾਈ ਕੋਰਟ ਦੇ ਆਰਡਰਾਂ ਸੁਣਾਈ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਇਹ ਪੇਸ਼ ਹੋਏ, ਬੱਚਾ ਲੈ ਕੇ ਪੇਸ਼ ਹੋਏ। ਇਹਨਾਂ ਨੇ ਕਿਹਾ ਮੈਂ ਇਹਦੀ ਮਦਰ ਹੈ ਜੀ, ਮੇਰੇ ਕੋਲ 4 ਸਾਲ ਦਾ ਬੱਚਾ ਹੈਗਾ, ਇਹਨਾਂ ਨੇ ਮੈਨੂੰ ਘਰੋਂ ਕੱਢਿਆ ਜਾਂ ਕਿਸ ਤਰ੍ਹਾਂ, ਆਪਣੀ ਸਾਰੀ ਗੱਲ ਦੱਸੀ। ਹਾਈ ਕੋਰਟ 'ਚ ਜਿਹੜਾ ਕਿਡਨੈਪਿੰਗ ਦਾ ਕੇਸ ਮਦਰ ਤੇ ਪਾਇਆ ਸੀ, ਉਹ ਖਾਰਜ ਹੋ ਗਿਆ। ਖਾਰਜ ਹੋਣ ਦਾ ਮਤਲਬ ਇਹਦੇ ਹੱਕ 'ਚ ਹੋ ਗਿਆ ਕੇਸ ਵੀ ਹਾਂ, ਜੋ ਬੱਚਾ ਹੈ ਸਹੀ ਹੱਥਾਂ 'ਚ ਹੈ, ਕੋਈ ਕਿਡਨੈਪ ਨਹੀਂ ਹੈ। ਪਰ ਉਸ ਤੋਂ ਬਾਅਦ ਜਦੋਂ ਕਿਤੇ 4-5 ਦਿਨ ਪਹਿਲਾਂ ਕਿਸੇ ਫੰਕਸ਼ਨ 'ਚ, ਪ੍ਰੋਗਰਾਮ 'ਚ ਮੋਹਾਲੀ ਆਉਂਦੀ ਆਪਣੇ ਪੇਕਿਆਂ ਘਰ ਤੋਂ, ਤਾਂ ਇਹ ਤੋਂ ਬੱਚਾ ਜ਼ਬਰਦਸਤੀ ਪੰਜ ਬੰਦਿਆਂ ਨੇ ਤੇ ਸੱਤਾਂ ਨੇ, ਚਾਰਾਂ ਨੇ ਉਹ ਖੋਹ ਲੈ ਗਏ। 4 ਸਾਲ ਦਾ ਬੱਚੇ ਨੂੰ ਮਾਂ ਅੱਜ 5 ਦਿਨ ਤੋਂ ਤੜਫ ਰਹੀ ਹੈ ਆਪਣੇ ਬੱਚੇ ਨੂੰ ਮਿਲਣ ਲਈ 4 ਸਾਲ ਦੇ। ਜਦੋਂ ਸਦਰ ਥਾਣਾ ਖਰੜ 'ਚ ਜਾਂਦੀ ਹੈ, ਉੱਥੇ ਇੱਕ ਏਐਸਆਈ ਕੁਲਵਿੰਦਰ ਸਿੰਘ, ਏਐਸਆਈ ਨਾਲ ਮੇਰੀ ਹੁਣ ਗੱਲ ਵੀ ਹੋ ਕੇ ਹਟੀ ਹੈ, ਕਹਿੰਦਾ ਮੈਂ ਹਾਈ ਕੋਰਟ ਹੈ ਜੀ, ਉਹਨਾਂ ਦੇ ਸਾਰਾ ਮੈਟਰ ਧਿਆਨ 'ਚ ਹੈ, ਐਸਐਚਓ ਦੇ ਧਿਆਨ 'ਚ ਹੈ, ਪਰ ਲੇਕਿਨ ਉਲਟਾ ਮਾਂ ਨੂੰ ਕਹਿੰਦੇ, ਸਕੀ ਮਾਂ ਨੂੰ, ਵੀ ਤੇਰੇ ਤੇ 420 ਦਾ ਮੁਕੱਦਮਾ ਦਰਜ ਹੋਊਗਾ। ਹਾਈ ਕੋਰਟ ਕਹਿ ਰਿਹਾ ਵੀ ਬੱਚਾ ਸਹੀ ਹੱਥਾਂ 'ਚ ਹੈ, ਸਹੀ ਮਾਂ ਕੋਲ ਹੈ, ਆਪਣਾ ਬੱਚਾ ਪੇਰੈਂਟਸ ਕੋਲ ਹੈ, ਬੱਚੀ ਕੋਲ ਹੈਗਾ, ਪਰ ਇੱਕ ਐਸਐਚਓ ਏਐਸਆਈ ਕਹਿੰਦਾ ਜੀ ਤੇਰੇ ਤੇ 400 ਦਾ ਮੁਕੱਦਮਾ, 420 ਦਾ ਮੁਕੱਦਮਾ ਦਰਜ ਹੋਊਗਾ। ਜਿਹੜੀਆਂ ਅਜਿਹੀਆਂ ਘਟਨਾ, ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਸਦਰ ਥਾਣੇ ਦੀ ਇੱਕ ਘਟਨਾ ਸੀ, ਜਿਹੜੀ ਕੁੜੀ ਨੂੰ ਰਿਕਵਰ ਕਰਿਆ, ਨਾਬਾਲਗ ਕੁੜੀ ਨੂੰ, ਨਾਬਾਲਗ ਬੱਚੀ ਨੂੰ ਇੱਕ ਸਾਲ ਬਾਅਦ ਰਿਕਵਰ ਕਰਿਆ। ਉਹਨਾਂ ਦੀ ਨਲਾਇਕੀ ਕਰਕੇ ਉਸ ਨਾਬਾਲਗ ਕੁੜੀ ਕੋਲ ਇੱਕ ਬੱਚਾ ਪੈਦਾ ਹੋ ਗਿਆ, ਜਿਹਨੂੰ ਹੁਣ ਨਾਰੀ ਨਿਕੇਤਨ ਛੱਡਿਆ ਵਾ। ਐਸਐਚਓ ਆਇਆ ਔਰ ਗਲਤੀ ਮੰਨੀ, ਮਾਫੀ ਮੰਗੀ, ਰਿਕਵਰ ਕਰਕੇ ਲਿਆ। ਪਰ ਹੁਣ ਕਿਸ ਕਿਸ ਪਿੱਛੇ ਅਸੀਂ ਧਰਨੇ ਲਾਈਏ ਜਾਈਏ, ਕਿਸ ਪਿੱਛੇ ਮੁਜ਼ਾਹਰੇ ਕਰੀਏ? ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ, ਮੁੱਖ ਮੰਤਰੀ ਸਾਹਿਬ, ਜੇ ਕੋਈ ਐਸਐਚਓ ਏਐਸਆਈ ਨਹੀਂ ਕੰਮ ਕਾਰ ਕਰਦਾ, ਨਹੀਂ ਕੋਈ ਸਹੀ ਬੋਲਦਾ ਜਾਂ ਉਲਟੇ ਸਿੱਧੇ ਧਮਕੀਆਂ ਦਿੰਦਾ, ਇਹਨਾਂ ਦੇ ਤੁਰੰਤ ਪਹਿਲਾਂ ਤਾਂ ਇਹਨਾਂ ਤੇ ਕਾਰਵਾਈ ਹੋਏ, ਬਾਅਦ ਚ ਉਸ ਤੋਂ ਬੱਚਾ ਰਿਕਵਰ ਕਰਕੇ ਇਸ ਮਦਰ ਨੂੰ, ਇਸ ਬੱਚੀ ਨੂੰ, ਇਹਦੇ ਨੂੰ ਬੇਟਾ ਸੰਭਾਲਿਆ ਜਾਵੇ। ਅੱਜ ਦਰ ਦਰ ਦੀਆਂ ਠੋਕਰਾਂ ਪਿਛਲੇ 5-7 ਦਿਨ ਤੋਂ ਖਾ ਰਹੀ ਹੈ ਤੇ ਇੱਥੇ ਆ ਕੇ ਸਵੇਰ ਦੀ ਅੱਜ ਰੋ ਰਹੀ ਹੈ ਕਿ ਵੀ ਮੇਰਾ ਬੱਚਾ ਮੈਨੂੰ ਨਹੀਂ ਮਿਲਦਾ, ਮੈਂ ਤੜਫ ਰਹੀ ਹਾਂ ਤੇ ਪੁਲਿਸ ਜਿਹੜੀ ਹੈ ਉਲਟੇ ਧਮਕਾ ਰਹੀ ਹੈ, ਮੈਨੂੰ ਡਰਾ ਰਹੀ ਹੈ ਵੀ ਤੇਰੇ ਤੇ ਪਰਚਾ ਦਰਜ ਹੋ ਜਾਊਗਾ। ਤੋਂ ਜਾਂ 7 ਸਾਲ ਤੋਂ ਬੱਚਾ ਮਾਂ ਰੱਖ ਸਕਦੀ ਹੈ, ਉਹ ਤੋਂ ਬਾਅਦ ਵੀ ਕੋਰਟ 'ਚ ਕੇਸ ਪਾ ਕੇ ਲੈਣਾ ਪੈਂਦਾ। ਉਹਦੇ ਕੋਈ ਪੜ੍ਹਾਈ ਬੇਸ ਤੇ ਲਾ ਦਈਏ ਜਾਂ ਕਿਸੇ ਤਰ੍ਹਾਂ ਲਾ ਲਈਏ ਵੀ ਤੁਸੀਂ ਕਰੋ, ਉਹ ਵੀ ਬੱਚੇ ਦੀ ਮਰਜ਼ੀ, ਬੱਚੇ ਦਾ ਥੋੜ੍ਹਾ ਬਹੁਤਾ ਲੈਂਦੇ ਹੋਣਗੇ ਜਾਂ ਕੋਈ ਗਾਰਡੀਅਨ ਬਣਾਉਂਦੇ ਆ, ਬੱਚੇ ਦੀ ਸੁਣਾਈ ਕਰਕੇ, ਬੱਚੇ ਦੀ ਮਾਂ ਦੀ ਸੁਣਾਈ ਕਰਕੇ ਤਾਂ ਕਿਤੇ ਕੋਰਟ 'ਚੋਂ 6-7 ਸਾਲ ਬਾਅਦ ਬੱਚਾ ਲੈ ਸਕਦੇ ਆ। ਪਰ ਲੇਕਿਨ ਜਿਹੜਾ 4 ਸਾਲ ਦਾ ਬੱਚਾ ਹੋਇਆ, ਉਹ ਨਜਾਇਜ਼ ਹੈ, ਗਲਤ ਹੈ। ਇੱਕ ਹਾਈ ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਿਆ, ਹਾਈ ਕੋਰਟ ਦੇ ਹੁਕਮਾਂ ਦੀ ਮਾਨਹਾਨੀ ਹੈ। ਜੇਕਰ ਇਹੀ ਐਸਐਸਪੀ ਮੋਹਾਲੀ, ਐਸਐਚਓ ਸਦਰ ਥਾਣਾ ਇਹ ਬੱਚਾ ਨਹੀਂ ਦਵਾਉਂਦੇ ਤਾਂ ਜਿਹੜੀ ਅਗਲੀ ਲੀਗਲੀ ਕਾਰਵਾਈ ਹੈ ਅਸੀਂ ਦੇ ਕੇ ਇੱਕ ਨੋਟਿਸ ਅਸੀਂ ਕੰਟੈਂਪਟ ਵੀ ਦਾਇਰ ਕਰਾਂਗੇ, ਤਾਂ ਕਿ ਜਿਹੜੀ ਕੋਰਟ ਦੇ ਹੁਕਮਾਂ ਦੀ ਮਾਨਹਾਨੀ ਹੋ ਰਹੀ ਹੈ।